Two one.
ਆਹ ਸਮਾਨ ਲਿਖਿਆ ਨਾ ਇੱਥੇ ਰਹਿ ਜਾਣਾ ਡੈਡੀ ਜੀ।
ਉਹ ਮੇਰੀ ਗੱਲ ਸੁਣ, ਜਿਹੜੀ ਪੋਸਟਮਾਰਟਮ ਦੀ ਕਹਿੰਦਾ ਨਾ ਰਿਪੋਰਟ।
ਮੈਂ ਬੜੇ ਜ਼ੋਰ ਨਾਲ ਕੱਢਿਆ ਸੀ ਤੇ ਉਹ ਡਿੱਗ ਆ ਪਿਆ ਸੀ।
ਪੋਸਟਮਾਰਟਮ ਹੀ ਹੁੰਦਾ ਯਾਰ, ਕੀ ਹੁੰਦਾ?
ਨਹੀਂ, ਥੋੜਾ ਜਿਹਾ ਹੋਇਆ ਸੀ।
ਹੈ?
ਪੋਸਟਮਾਰਟਮ।
ਪੋਸਟਮਾਰਟਮ, ਚਲੋ।
ਕਦੇ ਹੋ ਜਾਂਦਾ ਭਾਜੀ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਮਾਤਮ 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 ਛਾਇਆ ਵਾ। Two and one.
ਇਹ ਸਮਾਨ ਡੈਡੀ ਜੀ ਲਿਖਿਆ ਇੱਥੇ ਰਹਿ ਜਾਣਾ ਵਾ, ਕਰਨੀਆਂ ਵਾ। ਨਾਲੇ ਤੁਹਾਨੂੰ ਨਾ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਵਾ ਨਾ ਉਹ ਭੁੱਲਦੀ।
ਜਿਹੜੀ ਰਿਸ਼ਤੇ ਹੋਰ ਕੋਈ ਇੱਕ ਤਾਂ ਸਿੱਧੀ ਗੱਲ ਕਰੀ
ਰਿਸ਼ਤੇ ਵੇਖ ਕਿਤੇ ਸੀਨ।
ਚੱਲ ਯਾਰ।
ਐਂਡ ਵਨ।
ਉਹ ਮੰਮੀ ਜੀ, ਮੈਂ ਤੇ ਗੇਟ ਤੋਂ
ਉਹ ਕੀ ਉਹ ਕੀ ਕਿੱਥੇ ਬੈਠੀ?
ਉਹ ਯਾਰ, ਉਹਨੂੰ ਆਦਤ ਪਈ ਹੈ, ਘਰ ਵੀ ਇਦਾਂ ਕਹਿੰਦਾ ਉਹ।
ਮੰਮੀ ਜੀ, ਗੇਟ ਤੋਂ ਤੇ ਬਾਹਰ ਨਹੀਂ ਜਾਣ ਡਿਆ।
ਉਹ ਕਿਹੜਾ ਕਿਹੜਾ ਉਹਨੇ ਯਾਰ।
ਭਾਈ ਯਾਰ, ਤੁਹਾਨੂੰ ਨਹੀਂਗਾ ਪਤਾ, ਡੇਢ ਡੇਢ ਸੌ ਰੁਪਿਆ ਬਣ ਡਿਆ ਵਾ ਉੱਧਰ।
ਡੇਢ ਡੇਢ ਸੌ ਬੰਦੇ।
ਆਹੋ।
Two one.
Mummy, ਮੈਂ ਤੇ ਗੇਟ ਨਹੀਂ ਟੱਪਣ ਡਿਆ। ਉਹ ਜਿੱਦਾਂ ਡੈਡੀ ਜੀ ਤੁਸੀਂ ਇੱਥੇ ਬੋਲਦੇ ਜੇ ਨਾ, ਉਦਾਂ ਹੀ ਉੱਥੇ ਬੋਲੇ ਹੋਣੇ ਆ ਤੇ ਅਗਲੇ ਗੱਲ ਸੁਣਦੇ ਆ ਫਿਰ।
ਗਲਤੀ ਉਹਨਾਂ ਦੀ।
ਚੱਲ ਯਾਰ।
ਚਲੋ ਕਰ ਲਓ, ਦੁਬਾਰਾ ਕਰ ਲਓ। Two and one.
Mummy, ਮੈਂ ਤੇ ਗੇਟੋਂ ਬਾਹਰ ਨਹੀਂ ਜਾਣ ਡਿਆ ਕਿ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੈ ਤੁਹਾਨੂੰ।
ਮਾਰੇ।
Two one.
ਅਜੇ ਤੇ ਸੰਦੀਪ ਤੁਰਦੀਆਂ ਵਾ ਤੇ ਕੱਲ ਨੂੰ ਬੁਢਾਪਾ ਵੀ ਆਉਣਾ ਵਾ ਤੇਰੇ ਤੇ। ਕੱਲ ਨੂੰ ਕਿੰਨੇ ਪੁੱਛਣਾ ਵਾ? ਜਿੱਦਾਂ ਮੇਰਾ ਵਿਆਹ ਕਰਨ ਦੇ ਆ ਦੂਜਾ, ਉਦਾਂ ਹੀ ਤੇਰਾ ਕਰ ਦੇਣਗੇ, ਕਰ ਦੇਣਗੇ।
ਤਿੰਨ ਦੇਣਗੇ, ਚਲੋ।
ਹੋ ਗਈ ਗਲਤੀ ਕਰਕੇ ਆਖਰ ਆ ਗਈ ਆ।
ਜੇ ਕਦੇ ਡੈਡੀ ਕੋਈ ਹੁੰਦੀ ਨਾ, ਡੈਡੀ ਤੇਰਾ ਭਲਾ ਹੋ ਜੇ।
ਡੈਡੀ ਨੂੰ ਤਾਂ ਫਿਰ ਨਹੀਂ ਸਿਆ, ਅਸੀਂ ਤੇ ਨਿਆਣੇ ਆ ਭਾ।
ਨਿਆਣੇ।
ਸਿਆਣੇ ਬਣ ਕੇ ਕਿੱਦਾਂ ਗਲਤੀ ਹੋ ਜੇ? ਤੇ ਕੱਲ ਉਹਦਾ ਨਹੀਂ ਕਰਾਉਂਦੇ ਜਿੱਦਾਂ ਬੰਦ ਕਰੀ। ਉਹ ਕੀ ਉਹਦਾ ਨਾਂ ਜਿਹੜਾ ਆਇਆ ਸੀ ਪੁਲਸੀਆ?
ਉਸੇ ਅਗਰ ਕਿਰਤ।
ਇਹ ਡਿੱਗੀ ਜਾਏ ਤੇ ਆਂਦਾ, ਉਹ ਸੋਚਦਾ ਹੋਣਾ ਵੀ ਮੈਂ ਤੇ ਕਿਤੇ ਕਿਤੇ ਆਉਣਾ, ਮੈਂ ਨਹੀਂ ਡਿੱਗਣ ਡਿਆ ਤੇ ਪਾਪਾ ਡਿੱਗੀ ਜਾਂਦੇ।
ਵਨ।
ਅਜੇ ਤੇ ਸੰਦੀਪ ਤੁਰਦੀਆਂ ਵਾ ਇੱਕ ਦੂਜੇ ਦੀਆਂ ਵੀ ਕੀ ਲਿਖਣਾ ਇੱਥੇ।
ਨਹੀਂ, ਜਿਹੜੇ ਚਾਰ ਜਾਣੇ ਆ।
ਹੋ ਗਈ ਨਾ ਤੇ ਸਾਡੇ ਸਿਰ ਹੀ ਪੈਣੀ ਫਿਰ।
ਤੇ ਜੇ ਪੁੱਤ ਆ ਜਾਣਗੇ ਤੇ ਉਹਨਾਂ ਨੇ ਕਹਿਣਾ ਵੀ ਨਾ ਆਇਓ।
ਦਿਲਾਂ ਦਾ ਨੂੰ ਬੜਾ ਪਤਾ ਹੀ ਵੀ ਇੱਕ ਗੱਲਾਂ ਦੋ ਗੱਲਾਂ।
ਭਾਜੀ, ਸਾਡਾ ਦੋਨਾਂ ਦਾ ਇੱਕੋ ਹਿਸਾਬ ਆ।
ਨਹੀਂ ਯਾਰ।
ਮੈਨੂੰ ਨਹੀਂ ਪਤਾ ਲੱਗਦਾ, ਤੁਹਾਨੂੰ ਨਹੀਂ ਪਤਾ ਲੱਗਦਾ।
ਇਹਨੂੰ ਘਰ ਵੀ ਪਤਾ ਲੱਗਦਾ।
ਚਲੋ ਯਾਰ।
ਵਨ।
ਇੱਕ ਗੱਲ ਹੋਰ ਵਾ, ਜੇ ਮੈਂ ਘਰਦਿਆਂ ਲਾਗੇ ਬਹਿਣਾ ਵਾ, ਕਾਲੇ ਦਾ ਫੋਨ ਆ ਗਿਆ ਈ।
Two one.
ਜੇ ਹੁਣ ਘਰਦਿਆਂ ਲਾਗੇ ਬਹਿਣਾ ਵਾ, ਇਹ ਹੋਰ ਹੀ ਗੱਲਾਂ ਲੈ ਕੇ ਨਹੀਂ ਗੱਲ।
Two one.
ਆਹ ਸਮਾਨ ਲਿਖਿਆ ਨਾ ਇੱਥੇ ਰਹਿ ਜਾਣਾ ਡੈਡੀ ਜੀ।
ਉਹ ਮੇਰੀ ਗੱਲ ਸੁਣ, ਜਿਹੜੀ ਪੋਸਟਮਾਰਟਮ ਦੀ ਕਹਿੰਦਾ ਨਾ ਰਿਪੋਰਟ।
ਆ
ਮੈਂ ਬੜੇ ਜ਼ੋਰ ਨਾਲ ਕੱਢਿਆ ਸੀ ਤੇ ਉਹ ਡਿੱਗ ਆ ਪਿਆ ਸੀ।
ਪੋਸਟਮਾਰਟਮ ਹੀ ਹੁੰਦਾ ਯਾਰ, ਕੀ ਹੁੰਦਾ?
ਨਹੀਂ, ਥੋੜਾ ਜਿਹਾ ਹੋਇਆ ਸੀ।
ਹੈ?
ਪੋਸਟਮਾਰਟਮ।
ਪੋਸਟਮਾਰਟਮ।
ਪੋਸਟਮਾਰਟਮ, ਚਲੋ।
ਕਦੀ ਕਦੀ ਹੋ ਜਾਂਦਾ ਭਾਈ।
ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਮਾਤਮ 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 ਛਾਇਆ ਵਾ।
ਪੋਸਟ
ਦੋ ਐਂਡ ਇੱਕ।
ਇਹ ਸਮਾਨ ਡੈਡੀ ਜੀ ਲਿਖਿਆ ਇੱਥੇ ਰਹਿ ਜਾਣਾ ਵਾ, ਕਰਨੀਆਂ ਵਾ। ਨਾਲੇ ਤੁਹਾਨੂੰ ਨਾ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਵਾ ਨਾ, ਉਹ ਭੁੱਲਦੀ।
ਹੂੰ ਜਿਹੜੀ ਰਿਸ਼ਤੇ ਹੋਰ ਕੋਈ ਇੱਕ ਅੱਧਾ ਅੱਖਰ ਕਹਿਣਾ ਤਾਂ ਸਿੱਧੀ ਗੱਲ ਕਹਿਣੀ ਤੁਹਾਨੂੰ, ਰਿਸ਼ਤਿਆਂ ਦੀ ਐਵੇਂ ਭੁੱਲਦੀ ਨਾ।
ਰਿਸ਼ਤਿਆਂ ਦੀ ਅਹਿਮੀ ਅਹਿਮੀਅਤ ਰਿਸ਼ਤੇ ਵੇਖ ਕਿਤੇ ਸੀਨ ਗਲਤ
ਦੋ ਐਂਡ ਇੱਕ।
ਚੱਲ ਯਾਰ।
ਉਹ ਮੰਮੀ ਜੀ, ਮੈਂ ਤੇ ਗੇਟ ਤੋਂ
ਉਹ ਉਹ ਕੀ ਉਹ ਕੀ ਕਿੱਥੇ ਬੈਠੀ ਮੰਮੀ ਆ ਬੈਠੀ?
ਉਹ ਯਾਰ, ਉਹਨੂੰ ਆਦਤ ਪਈ ਹੈ, ਘਰ ਵੀ ਇਦਾਂ ਕਹਿੰਦਾ ਉਹ।
ਉਹ ਮੰਮੀ ਜੀ,
ਮੰਮੀ ਜੀ, ਗੇਟ ਤੋਂ ਤੇ ਬਾਹਰ ਨਹੀਂ ਜਾਣ ਡਿਆ।
ਉਹ ਮੰਮੀ ਜੀ, ਉਹ ਕਰ ਦਿਓ ਯਾਰ ਤੁਸੀਂ। ਉਹ ਮੰਮੀ, ਉਹ ਮੰਮੀ ਜੀ ਕਹਿੰਦਾ ਫਿਰ ਕੀ ਹੋ ਗਿਆ?
ਉਹ ਕਿਹੜਾ ਕਿਹੜਾ ਉਹਨੇ ਯਾਰ।
ਭਾਈ ਯਾਰ, ਤੁਹਾਨੂੰ ਨਹੀਂਗਾ ਪਤਾ, ਡੇਢ ਡੇਢ ਸੌ ਰੁਪਿਆ ਬਣ ਡਿਆ ਉਧਰ।
ਡੇਢ ਡੇਢ ਸੌ ਬੰਦੇ।
ਆਹੋ।
ਦੋ ਇੱਕ।
ਮੰਮੀ, ਮੈਂ ਤੇ ਗੇਟ ਨਹੀਂ ਟੱਪਣ ਡਿਆ। ਉਹ ਜਿੱਦਾਂ ਡੈਡੀ ਜੀ ਤੁਸੀਂ ਇੱਥੇ ਬੋਲਦੇ ਜੇ ਨਾ, ਉਦਾਂ ਹੀ ਉੱਥੇ ਬੋਲੇ ਹੋਣੇ ਆ, ਤੇ ਅਗਲੇ ਗੱਲ ਸੁਣਦੇ ਆ ਫਿਰ।
ਮੇਰੇ ਵੱਲ ਕਿੱਧਰ ਤੁਰ ਪਿਆ ਹੁਣ ਤੂੰ? ਗਲਤੀ ਉਹਨਾਂ ਦੀ ਸੀ।
ਉਹਨੂੰ ਜਿਹੜੀ ਬੋਲਣ ਦਿੱਤਾ ਤਾਂ ਪਹਿਲਾਂ ਬਾਬਾ ਬੋਲ ਪਿਆ, ਫਿਰ ਉਹ ਬੋਲ
ਹਨਾ, ਇਹਨਾਂ ਨਾਲ ਵਿਚਾਰੀ ਨੇ ਧਾਵਾ ਬੋਲਿਆ, ਤਿੰਨੇ ਵਾਰਾਂ ਨੀ ਉਹਦੀ ਗੱਲ ਸੁਣੀ।
ਚੱਲ ਯਾਰ।
ਪਹਿਲਾਂ ਬਾਬਾ ਬੋਲ ਪਿਆ ਫਿਰ।
ਚਲੋ ਚਲੋ, ਕਰ ਲਓ, ਦੁਬਾਰਾ ਕਰ ਲਓ। ਦੋ ਐਂਡ ਇੱਕ।
ਮੰਮੀ, ਮੈਂ ਤੇ ਗੇਟੋਂ ਬਾਹਰ ਨਹੀਂ ਜਾਣ ਡਿਆ ਕਿ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੈ ਤੁਹਾਨੂੰ।
ਮਾਰੇ।
ਦੋ ਇੱਕ।
ਅਜੇ ਤੇ ਸੰਦੀਪ ਤੁਰਦੀਆਂ ਵਾ, ਤੇ ਕੱਲ ਨੂੰ ਬੁਢਾਪਾ ਵੀ ਆਉਣਾ ਵਾ ਤੇਰੇ ਤੇ। ਕੱਲ ਨੂੰ ਕਿੰਨੇ ਪੁੱਛਣਾ ਵਾ? ਜਿੱਦਾਂ ਮੇਰਾ ਵਿਆਹ ਕਰਨ ਦੇ ਆ ਦੂਜਾ, ਉਦਾਂ ਹੀ ਤੇਰਾ ਕਰ ਦੇਣਗੇ, ਕਰ ਦੇਣਗੇ।
ਹੂੰ
ਤਿੰਨ ਦੇਣਗੇ, ਚਲੋ।
ਹੋ ਗਈ ਗਲਤੀ ਕਰਕੇ ਆਖਰ ਆ ਗਈ ਆ।
ਜੇ ਕਦੇ ਡੈਡੀ ਕੋਈ ਹੁੰਦੀ ਨਾ, ਡੈਡੀ ਤੇਰਾ ਭਲਾ ਹੋ ਜੇ।
ਡੈਡੀ ਨੂੰ ਤਾਂ ਫਿਰ ਨਹੀਂ ਸਿਆ, ਅਸੀਂ ਤਾਂ ਨਿਆਣੇ ਆ ਭਾ, ਸਿਆਣੇ ਬਣੇ ਕੋ ਕਿੱਦਾਂ ਗਲਤੀ ਹੋ ਜੇ।
ਨਿਆਣੇ।
ਤੇ ਕੱਲ ਉਹਦਾ ਨਹੀਂ ਕਰਾਉਂਦੇ ਜਿੱਦਾਂ ਬੰਦ ਕਰੀ।
ਕੀ ਉਹ-
ਹੂੰ
ਉਹ ਕੀ ਉਹਦਾ ਨਾਂ ਜਿਹੜਾ ਆਇਆ ਸੀ ਪੁਲਸੀਆ,
ਕਿਰਤ ਕਿਰਤ।
ਉਸੇ ਅਗਰ ਗਿਰਦਾ
ਇਹ ਡਿੱਗੀ ਜਾਏ ਤੇ ਆਂਦਾ, ਉਹ ਸੋਚਦਾ ਹੋਣਾ ਵੀ ਮੈਂ ਤੇ ਕਿਤੇ ਕਿਤੇ ਆਉਣਾ, ਮੈਂ ਨਹੀਂ ਡਿੱਗਣ ਡਿਆ ਤੇ ਪਾਪਾ ਡਿੱਗੀ ਜਾਂਦੇ।
ਹਮ।
ਇੱਕ।
ਅਜੇ ਤੇ ਸੰਦੀਪ ਤੁਰਦੀਆਂ ਵਾ ਇੱਕ ਦੂਜੇ ਦੀਆਂ ਵੀ ਕੀ ਲਿਖਣਾ ਇੱਥੇ।
ਤੇ ਨਹੀਂ, ਜਿਹੜੇ ਚਾਰ ਜਾਣੇ ਆ।
ਹੋ ਗਈ ਨਾ ਤੇ ਸਾਡੇ ਸਿਰ ਹੀ ਪੈਣੀ ਫਿਰ।
ਤੇ ਜੇ ਪੁੱਤ ਆ ਜਾਣਗੇ ਤੇ ਉਹਨਾਂ ਨੇ ਵੀ ਕਹਿਣਾ ਵੀ ਨਾ ਆਇਓ।
ਨਾ।
ਯਾਰ ਕਿਹੜੀ ਫਿਰ ਰੋਟੀ ਘੱਟ ਬਣਾ ਕੇ ਬਸ ਕਿਹੜੀ ਗੱਲ ਦਿਓ।
ਇਹ ਵਿੱਚ ਬੋਲਣਾ ਨਹੀਂ।
ਦਿਲਾਂ ਦਾ ਨੂੰ ਬੜਾ ਪਤਾ ਹੀ ਵੀ ਇੱਕ ਗੱਲਾਂ ਦੋ ਗੱਲਾਂ।
ਭਾਈ, ਸਾਡਾ ਦੋਨਾਂ ਦਾ ਇੱਕੋ ਹਿਸਾਬ ਆ।
ਨਹੀਂ ਯਾਰ।
ਮੈਨੂੰ ਵੀ ਨਹੀਂ ਪਤਾ ਲੱਗਦਾ, ਤੁਹਾਨੂੰ ਵੀ ਨਹੀਂ ਪਤਾ ਲੱਗਦਾ।
ਇਹ ਤਾਂ ਘਰ ਵੀ ਤਾਂ ਪਤਾ ਲੱਗਦਾ ਭਾਈ।
ਯਾਰ ਕਿਹੜੀ ਬਟੋਤੀ।
ਚਲੋ ਯਾਰ।
ਦੋ ਇੱਕ।
ਇੱਕ ਗੱਲ ਹੋਰ ਵਾ, ਜੇ ਮੈਂ ਘਰਦਿਆਂ ਲਾਗੇ ਬਹਿਣਾ ਵਾਂ, ਕਾਲੇ ਦਾ ਫੋਨ ਆ ਗਿਆ ਈ।
ਦੋ ਇੱਕ।
ਜੇ ਹੁਣ ਘਰਦਿਆਂ ਲਾਗੇ ਬਹਿਣਾ ਵਾਂ, ਇਹ ਹੋਰ ਹੀ ਗੱਲਾਂ ਲੈ ਕੇ ਨਹੀਂ ਗੱਲ।
ਦੋ ਇੱਕ।
ਆਹ ਸਮਾਨ ਲਿਖਿਆ ਨਾ ਇੱਥੇ ਰਹਿ ਜਾਣਾ ਡੈਡੀ ਜੀ।
ਉਹ ਮੇਰੀ ਗੱਲ ਸੁਣ, ਜਿਹੜੀ ਪੋਸਟਮਾਰਟਮ ਦੀ ਕਹਿੰਦਾ ਨਾ ਰਿਪੋਰਟ।
ਹਾਂ,
ਮੈਂ ਬੜੇ ਜ਼ੋਰ ਨਾਲ ਕੱਢਿਆ ਸੀ ਤੇ ਉਹ ਡਿੱਗ ਆ ਪਿਆ ਸੀ।
ਮੈਂ ਮੈਂ ਭਾਜੀ
ਪੋਸਟਮਾਰਟਮ ਹੀ ਹੁੰਦਾ ਯਾਰ, ਕੀ ਹੁੰਦਾ
ਨਹੀਂ, ਥੋੜਾ ਜਿਹਾ ਹੋਇਆ ਸੀ।
ਭਾਜੀ, ਇਹ ਕੀ ਹੋ ਗਿਆ?
ਹੈ?
ਪੋਸਟਮਾਰਟਮ।
ਭਾਜੀ, ਇਹ ਕੀ ਹੋ ਗਿਆ?
ਪੋਸਟਮਾਰਟਮ।
ਕਦੀ ਕਦੀ ਹੋ ਜਾਂਦਾ ਭਾਜੀ।
ਪੋਸਟਮਾਰਟਮ, ਚਲੋ। ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ।
ਮਾਟਮ ਨਹੀਂ ਕਹਿਣਾ, ਮਾਟਮ ਨਹੀਂ, ਮਾਤਮ।
ਮਾਤਮ। ਮਾਤਮ ਛਾਇਆ ਵਾ।
ਪੋਸਟ
ਦੋ ਐਂਡ ਇੱਕ।
ਇਹ ਸਮਾਨ ਡੈਡੀ ਜੀ ਲਿਖਿਆ ਇੱਥੇ ਰਹਿ ਜਾਣਾ ਵਾ, ਕਰਨੀਆਂ ਵਾ। ਨਾਲੇ ਤੁਹਾਨੂੰ ਨਾ ਰਿਸ਼ਤਿਆਂ ਦੀ ਜਿਹੜੀ ਅਹਿਮੀਅਤ ਵਾ ਨਾ, ਉਹ ਭੁੱਲਦੀ।
ਹੂੰ ਜਿਹੜੀ ਰਿਸ਼ਤੇ ਹੋਰ ਕੋਈ ਇੱਕ ਅੱਧਾ ਅੱਖਰ ਕਹਿਣਾ ਤਾਂ ਸਿੱਧੀ ਗੱਲ ਕਰੀ, ਤੁਹਾਨੂੰ ਰਿਸ਼ਤਿਆਂ ਦੀ ਐਵੇਂ
ਰਿਸ਼ਤਿਆਂ ਦੀ ਅਹਿਮੀ ਅਹਿਮੀਅਤ।
ਰਿਸ਼ਤੇ ਇੱਕ ਕਿਤੇ ਸੀਨ ਗਲਤ ਆ।
ਭੁੱਲਦੀ ਜਾਣ ਦੀ। ਦੋ ਐਂਡ ਇੱਕ।
ਚੱਲ ਯਾਰ।
ਉਹ ਮੰਮੀ ਜੀ, ਮੈਂ ਤੇ ਗੇਟ ਤੋਂ
ਉਹ ਉਹ ਕੀ ਉਹ ਕੀ ਕਿੱਥੇ ਬੈਠੀ ਮੰਮੀ ਬਾਹਰ ਬੈਠੀ?
ਉਹ ਯਾਰ, ਉਹਨੂੰ ਆਦਤ ਪਈ ਹੈ, ਘਰ ਵੀ ਏਦਾਂ ਕਹਿੰਦਾ ਉਹ।
ਉਹ ਮੰਮੀ ਜੀ,
ਵੂ, ਏ,
ਮੰਮੀ ਜੀ, ਗੇਟ ਤੋਂ ਤੇ ਬਾਹਰ ਨਹੀਂ ਜਾਣ ਡਿਆ।
ਉਹ ਮੰਮੀ ਜੀ, ਉਹ ਕਰ ਦਿਓ ਯਾਰ ਤੁਸੀਂ। ਉਹ ਮੰਮੀ, ਉਹ ਮੰਮੀ ਜੀ ਕਹਿੰਦਾ ਫਿਰ ਕੀ ਹੋ
ਉਹ ਕਿਹੜਾ ਕਿਹੜਾ ਉਹਨੇ ਯਾਰ।
ਭਾਈ ਯਾਰ, ਤੁਹਾਨੂੰ ਨਹੀਂਗਾ ਪਤਾ, ਡੇਢ ਡੇਢ ਸੌ ਰੁਪਿਆ ਬਣ ਡਿਆ ਉਧਰ।
ਗਿਆ?
ਡੇਢ ਡੇਢ ਸੌ ਬੰਦੇ।
ਆਹੋ।
ਦੋ ਇੱਕ।
ਮੰਮੀ, ਮੈਂ ਤੇ ਗੇਟ ਨਹੀਂ ਟੱਪਣ ਡਿਆ। ਉਹ ਜਿੱਦਾਂ ਡੈਡੀ ਜੀ ਤੁਸੀਂ ਇੱਥੇ ਬੋਲਦੇ ਜੇ ਨਾ, ਉਦਾਂ ਹੀ ਉੱਥੇ ਬੋਲੇ ਹੋਣੇ ਆ, ਤੇ ਅਗਲੇ ਗੱਲ ਸੁਣਦੇ ਆ ਫਿਰ।
ਮੇਰੇ ਵੱਲ ਕਿੱਦਾਂ ਤੁਰ ਪਿਆ ਹੁਣ ਤੂੰ? ਗਲਤੀ ਉਹਨਾਂ ਦੀ ਵੀ।
ਤੁਹਾਨੂੰ ਜਿਹੜੇ ਬੋਲਣ ਨਹੀਂ ਦਿੱਤਾ ਤਾਂ ਪਹਿਲਾਂ ਬਾਬਾ ਬੋਲਦਾ, ਫਿਰ ਉਹ ਬੋਲ।
ਹਨਾ, ਫੇਰ ਨਾ ਵਿਚਾਰੇ ਨੇ ਧਾਵਾ ਬੋਲਿਆ, ਤਿੰਨੇ ਵਾਰਾਂ ਨੀ ਉਹਦੀ ਗੱਲ ਸੁਣੀ।
ਚੱਲ ਯਾਰ।
ਪਹਿਲਾਂ ਬਾਬਾ ਬੋਲਦਾ ਫਿਰ।
ਚਲੋ ਚਲੋ, ਕਰ ਲਓ, ਦੁਬਾਰਾ ਕਰ ਲਓ। ਦੋ ਐਂਡ ਇੱਕ।
ਮੰਮੀ, ਮੈਂ ਤੇ ਗੇਟੋਂ ਬਾਹਰ ਨਹੀਂ ਜਾਣ ਡਿਆ ਕਿ ਲੋਕਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਹੈ ਤੁਹਾਨੂੰ।
ਮਾਸਟਰ
ਦੋ ਇੱਕ।
ਅਜੇ ਤੇ ਸੰਦੀਪ ਤੁਰਦੀਆਂ ਵਾ ਤੇ ਕੱਲ ਨੂੰ ਬੁਢਾਪਾ ਵੀ ਆਉਣਾ ਵਾ ਤੇਰੇ ਤੇ। ਕੱਲ ਨੂੰ ਕਿੰਨੇ ਪੁੱਛਣਾ ਵਾ? ਜਿੱਦਾਂ ਮੇਰਾ ਵਿਆਹ ਕਰਨ ਦੇ ਆ ਦੂਜਾ, ਉਦਾਂ ਹੀ ਤੇਰਾ ਕਰ ਦੇਣਗੇ, ਕਰ ਦੇਣਗੇ।
ਹੂੰ
ਤਿੰਨ ਦੇਣਗੇ, ਚਲੋ।
ਹੋ ਗਈ ਗਲਤੀ ਕਰਕੇ ਆਖਰ ਆ ਗਈ ਆ।
ਜੇ ਕਦੇ ਡੈਡੀ ਕੋਈ ਹੁੰਦੀ ਨਾ, ਡੈਡੀ ਤੇਰਾ ਭਲਾ ਹੋ ਜੇ।
ਡੈਡੀ ਨੂੰ ਤਾਂ ਫਿਰ ਨਹੀਂ ਸਿਆ, ਅਸੀਂ ਤੇ ਨਿਆਣੇ ਆ ਭਾ, ਸਿਆਣੇ ਭੈਣੇ ਕੋ ਕਿੱਦਾਂ ਗਲਤੀ ਹੋ ਜੇ।
ਨਿਆਣੇ।
ਤੇ ਕੱਲ ਉਹਦਾ ਨਹੀਂ ਕਰਾਉਂਦੇ ਜਿੱਦਾਂ ਬੰਦ ਕਰੀ।
ਕੀ
ਹੂੰ
ਉਹ ਕੀ ਉਹਦਾ ਨਾਂ ਜਿਹੜਾ ਆਇਆ ਸੀ ਪੁਲਸੀਆ,
ਕਿਰਤ ਕਿਰਤ।
ਉਸੇ ਅਗਰ ਕਿਰਦਾ
ਇਹ ਡਿੱਗੀ ਜਾਏ ਤੇ ਆਂਦਾ, ਉਹ ਸੋਚਦਾ ਹੋਣਾ ਵੀ ਮੈਂ ਤੇ ਕਿਤੇ ਕਿਤੇ ਆਉਂਦਾ, ਮੈਂ ਨਹੀਂ ਡਿੱਗਣ ਡਿਆ ਤੇ ਪਾਪਾ ਡਿੱਗੀ ਜਾਂਦੇ।
ਇੱਕ।
ਅਜੇ ਤੇ ਸੰਦੀਪ ਤੁਰਦੀਆਂ ਵਾ ਇੱਕ ਦੂਜੇ ਦੀਆਂ ਵੀ ਕੀ ਲਿਖਣਾ ਇੱਥੇ।
ਤੇ ਨਹੀਂ, ਜਿਹੜੇ ਚਾਰ ਜਾਣੇ ਆ।
ਹੋ ਗਈ।